ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਸੋ ਮੈਂ ਤੁਹਾਡਾ ਵੀਰ ਦਰਸ਼ਨ ਲੱਖੇਵਾਲਾ। ਸੋ ਆਜੋ ਜੀ, ਮਿਲਦੇ ਹਾਂ ਦੋ ਨਵੰਬਰ ਨੂੰ ਸ਼ਹਿਰ ਨਕੋਦਰ ਵਿਖੇ, ਜਿੱਥੇ ਕਿ ਵਾਲਮੀਕੀ ਐਕਸ਼ਨ ਫੋਰਸ ਵੱਲੋਂ ਨਸ਼ਿਆਂ ਖਿਲਾਫ, ਧੱਕੇਸ਼ਾਹੀ ਤੇ ਜ਼ਬਰ ਜ਼ੁਲਮ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੇ ਸਾਡੇ ਪ੍ਰਧਾਨ ਪੰਜਾਬ ਸਾਡਾ ਵੀਰ ਧਰਵਿੰਦਰ ਨੰਗਲ ਤੇ ਸਾਡਾ ਵੀਰ ਉਪ ਪ੍ਰਧਾਨ ਅਵਿਨਾਸ਼ ਹੇਅਰ ਤੇ ਬਾਕੀ ਸਾਰੇ ਸੱਜਣ ਇਸ ਮੁਹਿੰਮ ਨੂੰ ਚਲਾ ਰਹੇ ਆ। ਤੇ ਆਜੋ ਜੀ, ਦੋ ਨਵੰਬਰ ਨੂੰ ਲਾਈਏ ਰੌਣਕਾਂ ਨਸ਼ਿਆਂ ਦੇ ਖਿਲਾਫ ਤੇ ਧੱਕੇਸ਼ਾਹੀ ਜ਼ਬਰ ਜ਼ੁਲਮ ਦੇ ਖਿਲਾਫ, ਵਾਲਮੀਕੀ ਐਕਸ਼ਨ ਫੋਰਸ ਪੰਜਾਬ। ਸੋ ਆਜੋ ਜੀ, ਮਿਲਦੇ ਹਾਂ ਦੋ ਨਵੰਬਰ ਨੂੰ ਸ਼ਹਿਰ ਨਕੋਦਰ ਵਿਖੇ। ਅਖੀਰ ਤੇ ਫੇਰ ਸਾਰੇ ਪੰਜਾਬੀਆਂ ਨੂੰ ਤੁਹਾਡੇ ਵੀਰ ਦਰਸ਼ਨ ਲੱਖੇ ਵਾਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।